ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome my YouTube channel ਜਿਹਦਾ ਨਾਮ ਹੈ JAsneet vlogs। ਤੇ ਅਸੀਂ ਚੱਲੇ ਹਾਂ ਅੱਜ ਪਿੰਡ ਉਹਨਾਂ ਦੇ, ਜਾਨ ਮਾਲ ਦੇ, ਉਹਨਾਂ ਨੂੰ ਮਿਲਣ। ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤੇ ਆ ਦੇਖੋ, ਇੱਧਰ ਆ ਗਿਆ ਸਾਡਾ ਕੀਤੂ ਤੇ ਰਿਤੂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਸਾਡਾ ਰਿਤੀ ਵੀਰਾ ਵੀ ਇੱਧਰ, ਦਾਦੀ ਦਾਦੀ ਸਾਡੀ ਤੇ ਉਹਨਾਂ ਦੇ ਪਿੰਡ ਉਹਨਾਂ ਨੂੰ ਮਿਲਣ ਵਾਸਤੇ। ਤੇ ਉਹਨਾਂ ਦਾ ਬਹੁਤ ਵਧੀਆ ਨੇਚਰ ਲੱਗਿਆ ਤੇ ਉਹਨਾਂ ਨੂੰ ਨਾ ਪੈਟਰੋਲ ਪੰਪ ਤੇ ਮਿਲੀ ਸੀ ਮੰਮੀ ਡੈਡੀ ਤੇ ਇੰਨਾ ਵਧੀਆ ਨੇਚਰ ਲੱਗਿਆ ਉਹਨਾਂ ਦਾ ਤੇ ਕਹਿੰਦੇ ਅਸੀਂ ਜਾਣਾ ਹੈ। ਮੈਂ ਕਿਹਾ ਚਲੋ। ਤੇ ਹੁਣ ਆਪਾਂ ਚੱਲੇ ਹਾਂ, ਬਹੁਤ ਜ਼ਿਆਦਾ ਐਕਸਾਈਟਮੈਂਟ ਹੋ ਰਹੀ ਹੈ ਉਹਨਾਂ ਨੂੰ ਮਿਲਣ ਵਾਸਤੇ। ਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਜਾ ਕੇ, ਚਲੋ ਚੱਲਦੇ ਹਾਂ।
ਉਹ ਹਾਂਜੀ ਬਾਈ ਜੀ, ਆਪਾਂ ਰਡਿਆਲਾ ਪਹੁੰਚ ਗਏ, ਹੁਣ ਲੱਗੇ ਹਾਂ ਤੇਲ ਪਵਾਉਣ।
ਕੌਣ?
ਮਾਸੀ ਨਵੇਂ ਮਕਾਨ ਚ ਆ ਗਈ ਹੋਣੀ ਮਤਲਬ।
ਅੱਛਾ, ਹਾਂ।
ਜੀਤੀ ਦਾਦੀ।
ਉਰੇ ਤੇ ਲਈ ਤੀ ਆਲਟੋ ਪਹਿਲਾਂ।
ਅਸੀਂ ਪਹਿਲਾਂ ਇੱਥੋਂ ਕਢਾਈ ਸੀ ਆਲਟੋ ਪਹਿਲਾਂ, 12 ਸਾਲ ਪਹਿਲਾਂ।
ਲੱਗ ਰਹੀ ਕੁੜੀ।
ਏਸੀ ਤੇ ਚੱਲਦਾ ਪਿਆ, ਇਹਨੂੰ ਫਿਰ ਵੀ ਗਰਮੀ ਲੱਗ ਰਹੀ ਹੈ।
ਇੰਟਰ ਏਸੀ ਹੈ, ਸਰਵਿਸ ਲੱਗ ਰਹੀ ਗੱਡੀ ਤਾਂ ਵਧੀਆ ਚੱਲਣਾ।
ਕਿੰਨੇ ਦੀ ਕਰਾਈ ਸੀ ਭਲਾ ਸਰਵਿਸ ਪਿਛਲੇ ਵਾਰੀ?
ਇੱਥੇ ਗੁਰਦੁਆਰਾ ਸਾਹਿਬ।
ਉਹ ਦੇਖ ਡੈਡੀ, ਕੌਣ ਖੜੇ ਦੁਕਾਨ ਮਾ?
ਕੌਣ?
ਉਹ ਦੇਖ ਤਾਂ ਸਹੀ ਡੈਡੀ, ਜਿਨ੍ਹਾਂ ਨੇ ਗੱਡੀ ਲਈ ਹੈ।
ਕਿੰਨੀ ਕੁੜੀ ਕਿੰਨੀ ਕਿੱਡੀ ਐਕਸਾਈਟਮੈਂਟ ਹੋ ਗਈ ਇਹਨੂੰ।
ਡਰਾ ਹੀ ਧਰਿਆ ਵੇ। ਜਾਨ ਕੱਢਤੀ।
ਹਾਏ ਹਾਏ।
ਹੁਣੇ ਨਾ ਬਣਾਈ।
ਮਾਲਾ ਪਿੰਡ ਕਿਹੜਾ ਬਾਪੂ ਜੀ? ਮਾਲਾ ਪਿੰਡ।
ਕਿਹੜਾ ਮਾਲਾ?
ਹਾਂਜੀ।
ਮਾਲਾ ਦਾ ਪਿੱਛੇ ਰਹਿ ਗਿਆ।
ਓ ਸ਼ਿਟ।
ਅੱਛਾ।
ਬਾਪੂ ਕਹਿੰਦੇ ਨੇ ਪਿੱਛੇ ਰਹਿ ਗਏ ਹੁਣ ਪਿੱਛੇ। ਬਾਪੂ ਜੀ ਨੇ ਸਾਨੂੰ ਦੱਸਿਆ ਵੀ ਪਿੱਛੇ ਰਹਿ ਗਏ, ਹੁਣ ਅਸੀਂ ਪਿੱਛੇ ਜਾਵਾਂਗੇ।
ਯਾਰ, ਇੱਕ ਤਾਂ ਟੀ ਟੀ ਦੀ ਭੈਣ ਦੀ ਨਿਕੜ ਸਾਲਿਆ।
ਹਾਂ ਬਾਪੂ।
ਕਿਸੇ ਨੂੰ ਪੁੱਛਣ ਦੀ ਲੋੜ ਨਹੀਂ।
ਅੱਛਾ ਜੀ।
ਆ ਹੇਠਾਂ ਉਤਰ ਕੇ ਪਹਿਲਾ ਪਿੰਡ ਮਾਲਾ ਆਊਗਾ, ਦੋ ਘਰ ਆਉਂਦੇ ਸੜਕ ਪਰੇ ਆਏ ਉਹ ਘਰ ਨੂੰ ਦੋ।
ਅੱਛਾ ਜੀ।
ਮਾਲਾ ਨਹੀਂ ਆਓ।
ਇੱਧਰਲੇ ਹੱਥ ਆ ਪਿੰਡ ਕੇ ਇੱਧਰ?
ਪਹਿਲਾਂ ਹਾਂ, ਨਾਲ ਗੁਰਦੁਆਰਾ ਦੇਖੋ।
ਇੱਧਰ ਵਾਲਾ ਓਕੇ, thank you ਜੀ, ਇੱਧਰ ਵਾਲਾ ਹੀ ਹੈ।
ਬੜੇ ਗੁਰਦੁਆਰੇ ਹੋਣਗੇ ਅੱਗੇ। ਹਾਂ, ਇੱਧਰ।
ਧੰਨਵਾਦ ਜੀ, ਧੰਨਵਾਦ।
1.5 ਕਿਲੋਮੀਟਰ ਸਭਾ
ਜਾਨ ਮੰਦਾ ਕਰ ਉਹ ਹੈ, ਦੇਖਿਆ ਏਸੀ ਟੰਗਿਆ ਵਾ।
ਹਾਂ ਓਏ, ਹੁਣ ਪਤਾ ਲੱਗਾ।
ਔਰ ਇਹ ਪਾਣੀ ਜਿਹਾ ਕੱਢਦੇ ਜਦ। ਚੱਲ ਬਈ ਆ ਸ਼ੁਰੂ।
ਹਾਂ ਮੋਹਿਤ।
ਇੱਧਰ ਰਿਤਿਕ ਦੇ
ਜ਼ੂਮ ਕਰੀ ਸਾਹਮਣੇ, ਜ਼ੂਮ।
ਸਾਹਮਣੇ ਘਰ ਆ ਗਏ ਅਸੀਂ ਜਾਨ।
ਬੈਲਜੀਅਮ ਵੈਫਲ ਲਿਖਿਆ ਹੋਇਆ।
ਦੇਖਨੇ ਉਹ ਮਿਲਦੇ ਆ ਕਿ ਨਹੀਂ ਹੁਣ ਘਰ 'ਚ।
ਚੱਲ ਫਿਰ।
ਆ ਜਾਓ ਬੱਚਿਓ। ਰਿਤਿਕ ਵੀ ਉਤਰ ਗਿਆ, ਵੇਖਨੇ ਮਿਲਦੇ ਆ ਕਿ ਨਹੀਂ। ਗੇਟ ਤੇ ਖੜਕਾ ਮੈਂ ਕੁੰਡਾ ਖੜਕਾਇਆ ਤੇ ਆ ਦੇਖੋ ਹੁਣ। ਭਾਜੀ ਤੇ ਮਿਲੇ ਨਹੀਂ, ਉਹਨਾਂ ਦੇ ਗੇਟ ਕਿਸੇ ਨੇ ਖੋਲ੍ਹਿਆ ਨਹੀਂ, ਦੇਖਦੇ ਹੁਣ ਇੱਧਰ ਜਾਂਦੇ ਆ ਸੁੱਖੋ ਭੈਣ ਜੀ ਦੇ ਘਰ।
ਜਾਨ ਮਾਲ ਵੀ ਹੈ ਨਹੀਂ ਘਰਾਂ।
ਉਹ ਵੀ ਨਹੀਂ ਹੈਗਾ ਭਾਈ, ਉਹ ਵੀ ਸ਼ਾਇਦ ਉਹ ਵੀ ਨਹੀਂ ਹੋਵੇ ਘਰਾਂ 'ਚ।
ਹਾਂਜੀ।
ਘਰਾਂ ਸ਼ਾਇਦ ਉਹ ਨਾ ਵੀ ਹੋਵੇ ਜੀ, ਉੱਥੇ ਹੀ ਗਏ ਹੋਏ ਜ਼ਿਆਦਾ ਉਹ।
ਸਾਰੇ ਹੀ ਗਏ ਨੇ।
ਸਾਰਾ ਪਰਿਵਾਰ। ਉੱਥੇ ਮੇਲਾ ਹੈ ਜੀ ਕੋਈ ਉੱਥੇ।
ਮੇਲੇ ਮੂਲੇ ਤੇ ਗਏ ਹੋਏ ਨੇ ਅੱਜ। ਭਾਜੀ ਤਾਂ ਸਾਨੂੰ ਮਿਲੇ ਨਹੀਂ ਘਰ, ਇਹਨਾਂ ਦੇ ਲੌਕ ਲੱਗਾ ਹੈ, ਕਹਿੰਦੇ ਗਏ ਹੋਏ ਨੇ ਮੇਲੇ ਨੂੰ। ਤੇ ਦੇਖਨੇ ਕੌਣ ਮਿਲਿਆ।
ਜਿੰਨੀ ਸਾਲਾ ਉਹੀ ਮਿਲ ਜਾਂਦਾ ਉੱਥੇ, ਉਹਨੂੰ ਵੀ ਮਿਲ ਲੈਂਦੇ। ਤੇ ਅਮਨਾ ਕਿੱਧਰ ਹੈ ਬਾਈ ਉਹਦਾ ਘਰ?
ਉਹਦਾ ਉਹ ਗਾਹਾਂ ਹੈ ਜੀ, ਆਹ ਗਲੀ ਵਿੱਚ ਤੇ ਉਹ।
ਇਹ ਗਲੀ ਨੂੰ ਵੀਰੇ?
ਹਾਂਜੀ ਹਾਂ, ਜਿਹੜੀ ਆਹ ਸਾਹਮਣੇ ਗਲੀ ਆ।
ਕਦ ਆਉਣਾ ਉਹਨਾਂ ਨੇ?
ਉੱਪਰ ਨੂੰ ਨਹੀਂ ਘੁੰਮੂਗੀ ਗੱਡੀ?
ਹੈਂ?
ਗੱਡੀ ਉੱਪਰ ਨੂੰ ਨਹੀਂ ਘੁੰਮੂਗੀ?
ਉੱਪਰ ਨੂੰ ਘੁੰਮ ਜਾਣੀ, ਐਂ ਤਾਂ ਜੀ ਵਿੱਚ ਨੂੰ ਜਾਂਦੀ ਹੈ, ਜਾਣੀ ਉਰੇ ਨੂੰ ਸਾਹਮਣੇ ਆ ਉਹ ਘਰ, ਉਹ ਜਿਹੜੀ ਦੁਕਾਨ।
ਇੱਕ ਮਿੰਟ ਆ, ਨਾ ਤਾਂ ਹੋਰ ਦਾ ਆ ਗਿਆ ਫੋਨ। ਨਹੀਂ, ਐਵੇਂ ਕਰਦੇ, ਥੋੜ੍ਹੀ ਦੇਰ ਫਿਰ ਆਪਾਂ ਮਾੜਾ ਜਿਹਾ ਕੰਮ ਜਾਈਏ, ਫਿਰ ਦੁਬਾਰੇ ਕਰ ਲੈਂਦੇ ਹਾਂ, ਹੋਰ ਕੀ, ਆਪਾਂ ਨੂੰ ਮਿਲ ਕੇ ਹੀ ਜਾਊਂਗਾ। ਹੁਣ ਇਹਨੇ ਨਾ ਟੋਲ ਟੈਕਸ ਵੀ ਦੇ ਗਏ ਸਪੈਸ਼ਲ ਆਏ ਨਾਲੇ ਆਪਾਂ ਹੁਣ।
ਆਏ ਜਾਵੇਂ। ਨਾਲੇ ਉਹਨਾਂ ਨੇ ਸ਼ਾਮ ਨੂੰ ਆ ਜਾਣਾ ਜੀ ਫਿਰ।
ਹਨਾ, ਆ ਜਾਣਾ ਨਾ?
ਹਾਂ ਜੀ, ਹਾਂ।
ਚਲੋ, ਇਹਨੂੰ ਜੀਤੀ ਮਾਸੀ ਦੇ ਜਾ ਆਉਂਦੇ ਆ ਨਾ, ਰਿਸ਼ਤੇਦਾਰੀ ਚ ਜਾ ਆਉਂਦੇ ਆ ਫਿਰ।
ਰਿਸ਼ਤੇਦਾਰੀ ਵੀ ਹੈਗੀ ਆਪਣੀ। ਉਹ ਕਹਿ ਰਹੇ ਆ ਮੇਜਰ ਨੂੰ ਜਾਣਦਾ ਮੰਮੀ।
ਹਾਂ।
ਬਾਈ ਕਹਿ ਰਿਹਾ ਮੇਜਰ ਵੱਲ ਨੂੰ ਜਾਣਦਾ।
ਉਹਦੇ ਨਾਨਕੇ ਆ ਉਰੇ।
ਮੈਂ ਕਿਹਾ
ਹਾਂ ਜੀ ਹਾਂ, ਨਾਨਕੇ ਆ, ਆਹ ਘਰ ਇੱਕ ਤਾਂ, ਇੱਕ ਉਹ ਆ ਜੀ, ਇੱਕ ਇੱਧਰ ਆ ਜੀ ਘਰ।
ਆਹੋ, ਮੇਜਰ ਸਾਡੇ ਪਿੰਡ ਦਾ ਹੀ ਆ ਨਾ, ਪੜੋਸੀ ਆ ਸਾਡਾ।
ਚੱਲ ਠੀਕ ਹੈ ਵੀਰੇ।
ਅਸੀਂ ਪਹੁੰਚ ਗਏ ਮੀਆਂਪੁਰ ਆਪਣੀ ਦਾਦੀ ਕੋਲ।
ਤੇ ਉਹਨਾਂ ਨੂੰ ਮਿਲਾਂਗੇ, ਗੱਲਬਾਤ ਕਰਾਂਗੇ। ਉਹਦੇ ਨਵਾਂ ਮਕਾਨ 'ਚ ਦੇਖਦੇ ਆ ਵੀ ਆ ਗਏ ਆ ਕਿ ਨਹੀਂ ਆਏ ਅਜੇ। ਆਪਾਂ ਗਏ ਸੀ ਜਾਨ ਮਾਲ ਦੇ ਘਰ, ਉਹ ਆਪਾਂ ਨੂੰ ਮਿਲਿਆ ਨਹੀਂ ਹੈਗਾ। ਹੁਣ ਵਾਪਸੀ ਆਏ ਆ, ਹੁਣ ਆਏ ਆ ਅਸੀਂ ਆਪਣੀ ਭੈਣ ਦੇ ਕੋਲ ਮੀਆਂਪੁਰ।
ਯਾਰ, ਮੈਂ ਟ੍ਰੇਨ
ਫਿਰ ਵੇਖਦੇ ਆ ਭੈਣ ਨੂੰ ਮਿਲ ਕੇ ਵਾਪਸੀ 5-6 ਵਜੇ ਜਾਨ ਮਾਲ ਨੂੰ ਮਿਲਾਂਗੇ।
ਤੇ ਅਜੇ ਇੱਥੇ ਲੱਗਾ ਹੋਇਆ ਫਾਟਕ। ਵੇਖਨੇ ਹੁਣ ਮਾਸੀ ਵੀ ਹੈਗੇ ਨੇ ਕਿ ਨਹੀਂ ਘਰ, ਕਿ ਦੂਸਰੇ ਘਰ ਚਲੇ ਗਏ ਨੇ। ਬੰਦ ਲੱਗਦਾ ਨੇ, ਸ਼ਿਫਟ ਹੋ ਗਏ ਨੇ ਇੱਧਰੋਂ, ਹਨਾ, ਹੈ ਨਹੀਂ।
ਚਲੇ ਗਏ ਨੇ। ਉੱਪਰ ਰਹਿੰਦੇ ਹੋਣੇ ਕਿ ਪੁੱਛ ਕੇ ਆ।
ਕੋਈ ਵੀ ਨਹੀਂ ਹੈ, ਗੇਟ ਢੁੱਕਿਆ ਹੈ ਬਸ। ਅੰਦਰ ਵੀ ਇੱਕ ਮਿੰਟ, ਹਾਂ, ਹੈ ਨਹੀਂ ਇੱਥੇ ਤਾਂ ਕੋਈ ਵੀ ਨਹੀਂ, ਕੋਈ ਨਹੀਂ ਹੈਗਾ ਇੱਧਰ। ਅਸੀਂ ਆ ਗਏ ਮਾਸੀ ਜੀ ਦੇ ਦੂਸਰੇ ਘਰ। ਦੇਖੋ ਜੇ ਇਹ ਵੀ ਮਿਲਦੇ ਆ ਕਿ ਨਹੀਂ। ਖੁੱਲ੍ਹਾ ਹੀ ਹੋਇਆ ਗੇਟ। ਟੀਵੀ ਤੇ ਚੱਲ ਰਿਹਾ, ਟੀਵੀ ਤੇ ਚੱਲ ਰਿਹਾ ਉੱਪਰ, ਦੇਖੋ ਹੁਣ।
ਸਤਿ
ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ?
ਹਾਂਜੀ, ਹਾਂਜੀ, ਹੋਰ ਸੁਣਾਓ, ਕੀ ਹਾਲ ਚਾਲ?
ਵਧੀਆ ਜੀ, ਵਧੀਆ। ਮਾਸੀ।
ਸਤਿ ਸ੍ਰੀ ਅਕਾਲ। ਵਧਾਈਆਂ ਮਕਾਨ ਦੀਆਂ।
ਠੀਕ ਠਾਕ ਜੀ?
ਹਾਂਜੀ, ਹਾਂਜੀ।
ਯਾਦ ਕਰਦੀ ਆ ਮੈਂ।
ਯਾਦ ਤੇ ਕਰਦੇ ਪਰ ਆਂਦੇ ਤੇ ਨਹੀਂ ਨਾ। ਹੋਰ ਸੁਣਾਓ ਮਾਸੀ, ਕੀ ਹਾਲ ਚਾਲ?
ਬਸ ਆ ਗਏ ਆ, ਤੇਰਾ ਤਾਂ ਤੂੰ ਤਾਂ ਮਹੂਰਤ ਕਰਿਆ ਹੋਣਾ, ਤਾਂ ਵੀ ਨਹੀਂ ਬੁਲਾਇਆ।
ਹਾਂ, ਦੱਸਦੀ ਆ, ਬੈਠ ਤਾਂ ਜਾ।
ਸਾਹ ਤਾਂ ਲੈ ਲਓ। ਹੋਰ ਮਾਸੀ, ਕੀ ਹਾਲ ਚਾਲ?
ਠੀਕ ਹੈ ਮੇਰਾ, ਤੂੰ ਦੱਸ ਬੁੱਗੇ।
ਵਧੀਆ, ਵਧੀਆ।
ਮੇਰਾ ਬੁੱਗਾ ਅੱਜ ਕਿੰਨੇ ਦਿਨਾਂ ਬਾਅਦ ਆਇਆ। ਹੋਰ ਠੀਕ ਹੈ?
ਹਾਂਜੀ, ਹਾਂਜੀ।
ਬੱਚੇ ਠੀਕ ਹੈ?
ਹਾਂਜੀ, ਹਾਂਜੀ, ਸਭ ਠੀਕ ਠਾਕ ਹੈ।
ਕੌਣ ਕੌਣ ਆਏ ਹੁਣ ਤੁਸੀਂ?
ਗੱਡੀ 'ਚ ਤੈਨੂੰ
ਸਾਰੇ ਆਏ ਨੇ, ਤੁਹਾਨੂੰ ਪਤਾ ਤੇ ਹੈ।
ਮੈਂ ਰੋਜ਼ ਯਾਦ ਕਰਦੀ ਆ, ਰੋਜ਼।
ਯਾਦ ਕਰਦੇ ਪਰ
ਕਰਦੇ ਆ ਭਾਈ, ਸਾਡੇ ਤੇ ਨੰਬਰ ਵੀ ਨਹੀਂ ਹੈ।
ਇਹ ਮੈਂ ਕਿਹਾ, ਮੈਂ ਤਾਂ ਮੈਨੂੰ ਭੁੱਲੇ ਗਈ ਜਦੋਂ।
ਨਾ, ਨਾ, ਅਸੀਂ ਤੇ ਯਾਦ ਰੱਖਦੇ ਆ ਬੁੱਗੇ।
ਹਾਂ।
ਹਾਂ, ਬਹਿ ਜਾ।
ਪਾਪਾ ਆਈ ਸੀ ਥੋੜੇ ਦਿਨ ਵਾਸਤੇ।
ਅੱਛਾ।
ਵੀ ਆ ਕੇ ਇੰਨੀ ਕਾਹਲੀ ਜੀ ਕਰੀ ਨਾ, ਮਕਾਨ ਦਾ ਕੰਮ ਤਾਂ ਸਾਰਾ ਰਹਿੰਦਾ ਥਾ ਕਰਨੇ ਨੂੰ, ਇੱਕਦਮ ਕਾਹਲੀ ਕਾਹਲੀ ਚ ਹੋਰ ਆਈ ਔਰ ਗਈ। ਉਹਦੇ ਕਰਕੇ ਛੇਤੀ ਆਏ ਇੱਧਰ, ਨਹੀਂ ਇੱਧਰ ਕਿੱਥੇ ਆਣਾ ਤਾਂ ਅਸੀਂ ਤਾਂ ਉੱਧਰ ਰੁਕਣੇ ਪਿਆ ਸਾਰਾ।
ਸੱਚੀ ਗੱਲ ਹੈ, ਤੇ ਦੇਖ ਕੇ ਆਏ ਹਾਂ ਅਸੀਂ, ਪਹਿਲਾਂ ਉੱਧਰ ਚਲੇ ਗਏ, ਉੱਧਰੋਂ ਬੰਦ ਪਏ, ਖਲਾਰਾ ਪਿਆ ਹੋਇਆ ਸੀ। ਮੈਂ ਮਾਸੀ ਹੁਣੀ ਉੱਧਰ ਸ਼ਿਫਟ ਹੋ ਗਏ ਨੇ।
ਬਸ ਏਦਾਂ ਹੀ ਆ ਬੁੱਗੇ।
ਹੋਰ ਮਾਸੀ ਜੀ, ਤੁਸੀਂ ਠੀਕ ਰਹਿੰਦੇ ਹੋ?
ਬਸ।
ਬਸ ਉਹ ਇਸ ਤਰ੍ਹਾਂ ਹੀ ਆ, ਦੇਖੋ ਸਰੀਰ ਮੇਰਾ ਕਿਆ ਬਣ ਗਿਆ।
ਹਾਂ, ਚਲੋ ਕੋਈ ਨਹੀਂ। ਹੋਰ ਮਾਸਟਰ ਜੀ ਠੀਕ ਨੇ?
ਕਰਕੇ ਚੱਲ ਗਈ ਹੈ।
ਹਾਂ।
ਚਲੋ।
ਹੋਰ ਠੀਕ ਹੈ ਸਾਰੇ?
ਹਾਂ, ਬਸ ਠੀਕ ਹੈ ਯਾਰ।
ਛੋਟੇ ਜਿਹੇ ਕਿੱਥੇ?
ਉਹ ਗੱਡੀ 'ਚ ਬੈਠੇ ਨੇ, ਕਹਿੰਦੇ ਪਤਾ ਨਹੀਂ ਇੱਧਰ ਵੀ ਮਾਸੀ ਮਿਲਦੇ ਨੇ ਕਿ ਨਹੀਂ।
ਉਧਰ ਤਾਂ ਹੈ ਨਹੀਂ, ਮੈਂ ਪਹਿਲਾਂ ਹੀ ਕਿਹਾ, ਮੈਂ ਇੱਧਰ ਹੋਣਗੇ ਮਾਸੀ।
ਹਾਂ, ਪੱਖਾ ਤੇ ਨਾ, ਪੱਖਾ ਲਾ।
ਹਾਂ, ਮੈਂ ਹਲਕਾ ਜਿਹਾ ਚਲਾ ਦੇ।
ਹੁਣੀ ਬੰਦ ਕਰਿਆ, ਮੈਨੂੰ ਠੰਡ ਲੱਗਣ ਲੱਗ ਗਈ। ਚਲਾ ਲਵਾਂ, ਕਦੇ ਠੰਡ ਲੱਗਣ ਲੱਗ ਜਾਂਦੀ ਆ, ਕਦੇ ਗਰਮੀ ਲੱਗਣ ਲੱਗ ਜਾਂਦੀ ਆ। ਕਿਹੜੀ ਕਲਾਸ ਚ ਹੋ ਗਏ ਹੁਣ?
ਪੰਜਵੀਂ ਚ ਹੋ ਗਈ ਆ ਤਾਂ।
ਅੱਛਾ, ਪੰਜਵੀਂ ਚ ਹੋ ਗਈ ਹੈ।
ਹਾਂ।
ਔਰ ਪਾਪਾ ਫਿਰ ਕਿੰਨੇ ਦਿਨਾਂ ਲਈ ਆਈ ਸੀ?
ਪਾਪਾ ਲਾ ਗਈ 15 ਕੁ ਦਿਨ।
ਅੱਛਾ।
ਦਸ ਦਿਨ ਦੇ ਮਿਲੇ ਜਾਂਦੇ, ਅਸੀਂ ਉਹੀ ਆ ਜਾਂਦੇ।
ਇਹ ਬਹੁਤ ਉਹਨੇ ਤਾਂ ਸਾਡਾ ਪਾਗਲ ਬਣਾਇਆ। ਆਹ। ਮੈਂ ਕਿਹਾ ਤੂੰ ਕਾਹਤੇ ਆਈ ਤੀ?
ਗਾਹ ਪਾ ਕੇ।
ਹੋਈ ਹੋਈ ਵੀ ਤੂੰ ਸਾਨੂੰ ਜੇ ਦੱਸ ਦਿੰਦੀ, ਅਸੀਂ ਜਮੀ ਨਾ ਅਸੀਂ ਕਹਿ ਦਿੰਦੇ ਵੀ ਅਜੇ ਨਾ ਹੀ ਠਹਿਰ ਕੇ ਆਈ। ਸਾਡੇ ਸਾਰੇ ਕੰਮ ਪਏ ਤੇ ਦੇਖ ਰਹੇ ਨੇ ਸਾਡੇ।
ਨਾ ਬੰਦਾ ਛੁੱਟੀ ਆਏ ਤਾਂ ਫਿਰ ਕਿਸੇ ਨੂੰ ਮਿਲੇਗੀ ਨਹੀਂ ਰਿਸ਼ਤੇ ਭੈਣ ਭਰਾ ਨੂੰ।
ਕਿੱਥੇ, ਕਿਸੇ ਨੂੰ ਵੀ ਨਹੀਂ।
ਦੱਸ।
ਨਾ ਕਿਸੇ ਨੂੰ ਮਿਲੀ ਹਾਂ।
ਉਹ ਤਾਂ ਜਿਹੋ ਜਿਹਾ ਆਈ ਜਿਹੋ ਜਿਹਾ ਨਾ।
ਉਧਰ ਉਹ ਥੱਲੇ ਵਾਲਾ ਆਹ ਥੱਲੇ ਬਣਾਉਣ ਗੱਡੀ ਗੁੱਡੀ ਖੜਦੀ ਇੱਕ ਵਾਰ।
ਓਏ ਦੇਖ ਲੈ।
ਸਤਿ ਸ਼੍ਰੀ ਅਕਾਲ ਕਰਦੇ ਕਾਕੇ ਦਾਦੀ ਨੂੰ। ਆ ਦੇਖੋ ਜੀ, ਮਾਸੀ ਜੀ ਲੈ ਕੇ ਆਏ ਨੇ ਕੋਲਡ ਡਰਿੰਕ ਵਗੈਰਾ ਔਰ ਨਮਕੀਨ, ਤੇ ਇਹਨਾਂ ਨੂੰ ਖੇਚਲਾਂ ਪੈ ਗਈਆਂ ਨੇ।
ਤੂੰ ਵੀ ਬਹਿ ਜਾ, ਬਹਿ ਜਾ, ਬਹਿ ਜਾ।
ਮਾਸੀ ਤੇ ਆਰਾਮ ਤੇ ਪਏ ਹੋਏ ਸੀ।
ਪਈ ਆਰਾਮ ਨਾਲ।
ਲੈ ਲੈ ਹਰਕਿਰਤ। ਮੈਂ ਕਿਹਾ ਮਾਸੀ ਨੂੰ ਚੌਲ ਬਣਾ ਦੋ, ਕਹਿੰਦੀ ਹੋਰ ਕੁਛ ਮੰਗਾ ਲਾ।
ਬਾਬੂ, ਓ ਬਾਬੂ।
ਟਿਕਣਾ ਬੈਠੀਆਂ ਸਗਾਤਾਂ।
ਅਸੀਂ ਤਾਂ ਖਾਧੀ ਨਹੀਂ ਆ ਰੋਟੀ, ਤੁਸੀਂ ਖਾਓ। ਹੋਰ ਅਸੀਂ ਤਾਂ ਖਾ ਕੇ ਜਾਣੇ ਤੋਂ ਪਹਿਲਾਂ ਖਾ ਕੇ ਹਟੇ ਤੇ। ਮੇਰੇ ਕੋਲ ਗਾਜਰਾਂ ਦੀ ਸਬਜ਼ੀ ਪਈ ਸੀ।
ਮਾਸੀ ਨੇ
ਪਹਿਲਾਂ ਆਲੂ ਮਟਰ ਲੱਗੀ ਬਣਾਉਣ।
ਮਾਸੀ ਨੇ ਤਾਂ ਬੈੱਡ ਏ ਭਰਤਿਆ ਸਾਰਾ। ਮੈਂ ਕਿਹਾ ਬੈੱਡ ਏ ਭਰਤਿਆ ਤੁਸੀਂ ਤਾਂ ਸਾਰਾ ਮਾਸੀ।
ਖਾਣੇ ਵਾਸਤੇ ਬਣਾਏ ਫਿਰ।
ਬੱਲਾ।
ਦਹੀਂ ਪਾ ਲਓ ਲੈ।
ਹੁਣ ਭੂਆ ਕੋਲ ਕੱਪੜੇ ਨਹੀਂ।
ਹੈਂ?
ਕੱਪੜੇ ਲੈਣਾ।
ਔਰ ਉਹ ਗੁਰਪ੍ਰੀਤ ਗਿਆ ਡੀਜੇ ਵਾਲੇ ਕੋਲ। ਹੁਣ ਉਹ ਲਵਾਊਗਾ।
ਦਾਰੂ ਨਾਲ ਰੱਜੇ ਹੋਏ ਨੇ ਪੂਰੇ।
ਦਾਰੂ ਨਾਲ ਰੱਜੇ ਨੇ, ਤਾਂ ਹੀ ਤਾਂ ਨੱਚ ਰਹੇ। ਇਹ ਤਾਂ ਇੰਨਾ ਸਾਊ ਹੈ ਤੇ ਬੋਲਦਾ ਵੀ ਨੀ ਖਾਸ ਕਿਸੇ ਨਾਲ। ਬਸ ਦਾਰੂ ਪੀਤੀ ਵੀ। ਰੌਣਕ ਲੱਗੀ ਹੋਈ।
ਬੱਚੇ ਆਏ ਹੋਏ ਨੇ ਨਾ।
ਹਾਂ। ਹੁਣ ਗਏ ਤੇ ਬਾਅਦ ਵਿੱਚ ਮੈਨੂੰ ਐਂ ਲੱਗੂਗਾ ਜਦੋਂ ਜਿਸ ਤਰ੍ਹਾਂ ਸੁੰਨਾ ਜਿਹਾ ਨਹੀਂ ਹੁੰਦਾ, ਖਾਲੀ ਕੱਲੀ ਜਿਹੀ ਰਹਿ ਗਈ ਮੈਂ। ਹੁਣ 10 ਵਜੇ ਆਉਣਾ ਤੇ ਡੈਡੀ ਨੇ 11 ਵਜੇ ਆਉਣਾ। ਮੈਂ ਕੱਲੀ ਨੇ, ਹਾਂ।
ਅੱਛਾ, ਇਧਰੋਂ ਗਏ।
ਆਜੋ, ਆਜੋ, ਚਲੋ, ਚਲੋ। ਆਏਂ ਲੱਗਦਾ ਵੀ ਆ ਤਾਂ ਵੈਸੇ ਰੱਖਿਆ ਹੋਇਆ।
ਇਹ ਸਾਡੇ ਵੀਰ ਜੀ ਦੀ ਹੈ ਸ਼ਾਪ।
ਨਾ ਨਾ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਮੈਂ ਤਾਂ ਹੀ ਕਹਿੰਦਾ ਤੁਹਾਨੂੰ। ਮੈਂ ਬਾਕੀ ਦੱਸਿਆ ਤੇ ਅੱਜ ਮੈਂ ਕਿਹਾ ਵੀ ਮੇਰੇ ਕੋਲ ਬੁੱਧਵਾਰ, ਮੈਂ ਕਿਹਾ ਦੂਆ ਆ ਜਾਣਾ ਮੇਰੇ ਕੋਲ ਸ਼ਾਪ।
ਆਏ ਮੇਰੇ ਚਾਚੂ ਦੀ ਸ਼ਾਪ।
ਲੈ ਜਾ, ਲੈ ਜਾ, ਕੋਈ ਚੱਕਰ ਨਹੀਂ।
ਉੱਪਰ ਮੂੰਹ ਤੇ ਦਿਖਾਇਆ ਕਰ।
ਆ ਜਾ।
ਕੋਈ ਨਾ, ਬਣਾ ਲਾ ਦੁਕਾਨ।
ਆ ਜਾ ਅੰਦਰ, ਬਾਹਰੇ ਖੜ ਗਈ। ਕਿਹੜੇ?
ਸੂਟ ਵੀ ਰੱਖੇ ਨੇ। ਮੈਂ ਭੂਆ ਨੇ ਮਤਲਬ ਬੋਲੇ ਤਾਂ ਸੂਟ ਨੇ।
ਸੱਚੀ ਗੱਲ ਹੈ।
ਭੂਆ ਨੂੰ ਜੀਨ ਟੀ-ਸ਼ਰਟ ਦੇ ਦੂੰਗੇ। ਹੁਣ ਤਾਂ ਗਰਮੀ ਆ, ਲੋਅਰ।
ਭੂਆ ਜੀਨ ਟੀ-ਸ਼ਰਟ ਨਹੀਂ ਪਾ ਸਕਦੀ।
ਲੋਅਰ ਟੀ-ਸ਼ਰਟ ਗਰਮੀਆਂ 'ਚ।
ਬਹੁਤ ਘੈਂਟ।
ਜੋ ਮਰਜ਼ੀ ਪਾਓ, ਟੀ-ਸ਼ਰਟ ਪਾਓ, ਜੀਨ ਪਾ, ਲੋਅਰ ਪਾ।
ਕੋਈ ਨਾ ਜੀ, ਕੋਈ ਨਾ, ਮੈਂ ਕਿਹਾ ਤੁਹਾਨੂੰ ਕੁਛ ਨਾ, ਨਾ, ਮੈਂ ਕਿਹੜਾ ਤੁਹਾਨੂੰ ਕੁਛ ਕਿਹਾ ਹੀ ਨਹੀਂ।
ਮੂਸੇ ਵਾਲੇ ਦੀ ਵੀ ਫੋਟੋ ਲੱਗੀ ਹੋਈ ਹੈ ਤੇ ਕੈਨੇਡਾ ਦਾ ਝੰਡਾ ਵੀ ਲੱਗਾ ਹੋਇਆ ਹੈ। ਦੇਖੋ ਜੀ, ਇਹਨਾਂ ਦੀ ਸ਼ਾਪ ਤੇ ਜਰੂਰ ਵਿਜ਼ਿਟ ਕਰਿਓ, ਇਹਨਾਂ ਦੇ ਜੈਨੂਇਨ ਪ੍ਰਾਈਸਸ ਨੇ।
ਘੈਂਟ ਘੈਂਟ ਰੇਟ।
ਘੈਂਟ ਸ਼ਰਟਾਂ ਕਾਟਨ ਦੀਆਂ ਗਰਮੀ ਦੀ।
ਘੈਂਟ ਘੈਂਟ ਰੇਟ।
ਘੈਂਟ ਗੱਲਬਾਤ ਮਾਸੀ ਜੀ ਤੇ ਵੀਰ ਜੀ ਦੀ। ਮੇਰਾ ਹਰਕੀਰਤ ਚੁੰਨੀ ਲੈ ਕੇ, ਚੁੰਨੀ ਕਿੱਥੇ ਹੈ ਮੇਰੀ?
ਚਲੋ ਠੀਕ ਹੈ।
ਤੂੰ ਕੀ ਐਕਸ਼ਨ ਕਰ, ਮੂੰਹ ਦੇਖੀ ਕਿੱਦਾਂ ਬਣਾ ਰਿਹਾ।
ਹੋ ਗਿਆ ਪੁੱਤ, ਫੇਰ ਆਵਾਂਗੇ। ਕਿੱਥੇ ਸੜ ਗਏ, ਕਿੱਥੇ ਦਾਣਾ ਪਾਣੀ ਚੁਗ ਗਿਆ, ਹਨਾ?
ਬਾਹਰ ਤੇ ਦਿਖਾ ਦੇਣਾ।
ਹਾਂ, ਠੀਕ ਹੈ ਪੁੱਤ।
ਠੀਕ ਹੈ ਮਾਸੀ।
ਮੈਂ ਤਾਂ ਕਹਿੰਦੀ ਕਿ ਰਹਿੰਦੇ ਆ।
ਨਹੀਂ, ਕੋਈ ਗੱਲ ਨਹੀਂ, ਫੇਰ ਚਲ, ਇੰਨਾ ਵੀ ਬਹੁਤ ਹੈ ਵੀ ਚਲਾ।
ਜੀ ਲੱਗਿਆ ਹੋਇਆ ਤਾਂ।
ਹਾਂ, ਹੁਣ ਨੰਬਰ ਲੈ ਲਿਆ, ਹੁਣ ਮੈਂ ਤੁਹਾਡਾ ਗੱਲਬਾਤ ਕਰਾਂ।
ਅੰਦਰ ਜਾ ਕੇ ਐਂ ਲੱਗੂਗਾ ਜਿਸ ਤਰ੍ਹਾਂ ਕੋਈ ਨਹੀਂ ਹੈਗਾ।
ਸੱਚੀ ਗੱਲ ਹੈ, ਇੱਕਦਮ ਖਾਲੀ ਹੋ ਜਾਂਦਾ ਬੰਦਾ।
ਜੀ ਨਹੀਂ ਲੱਗਦਾ ਕੱਲੀ ਦਾ।
ਅੱਛਾ, ਕੀ ਕੋਲ ਪੈ ਜਾ।
ਰੱਬ ਵੀ ਨਹੀਂ ਸੁਣਦਾ ਕਿਧਰੇ ਵੀ, ਚਲ ਕੋਈ। ਇੰਨਾ ਜੀ ਲੱਗ ਗਿਆ ਤੁਹਾਡੇ ਨਾਲ।
ਬਾਏ ਮਾਸੀ।
ਬਾਏ।
ਮੈਂ ਪਤਲਾ ਹੋ ਗਿਆ। ਸਾਰੇ ਵੀ ਕਹਿੰਦੇ ਆ।
ਤੇ ਆ ਇਹਨਾਂ ਦੀ ਸ਼ਾਪ ਟ੍ਰੈਂਡਿੰਗ ਆਊਟਲੈਟ, ਤੇ ਇੱਥੇ ਜ਼ਰੂਰ ਵਿਜ਼ਿਟ ਕਰਿਓ। ਕਿੱਥੇ ਵੀਰ ਜੀ ਇਹ, ਰੋਪੜ 'ਚ ਹੀ?
ਹਾਂਜੀ, ਇਹ ਰੋਪੜ ਮੀਆਂਪੁਰ ਲੋਕੇਸ਼ਨ ਹੈ ਜੀ। ਇਹ ਪਿੰਡ ਪੈਂਦਾ ਮੀਆਂਪੁਰ ਆਪਣਾ। ਚੰਡੀਗੜ੍ਹ ਰੋਡ ਤੋਂ ਆਪਾਂ ਰੋਪੜ ਜਾਂਦੇ ਆ ਨਾ, ਫਿਰ ਪਿੰਡ ਆਉਂਦਾ ਜੀ ਮੀਆਂਪੁਰ, ਉੱਥੇ ਲੋਕੇਸ਼ਨ ਆਪਣੀ।
ਠੀਕ ਹੈ ਜੀ। ਜੇ ਕਿਸੇ ਨੂੰ ਵਧੀਆ ਲੱਗੀ ਵੀਡੀਓ ਤੇ ਇਹਨਾਂ ਦੇ ਜ਼ਰੂਰ ਵਿਜ਼ਿਟ ਕਰਿਓ ਸ਼ਾਪ ਤੇ, ਤੇ ਜੈਨੂਇਨ ਪ੍ਰਾਈਸਸ ਨੇ ਇਹਨਾਂ ਦੇ। ਚਲੋ ਜੀ, ਚੰਗਾ ਵੀਰ ਜੀ।
ਠੀਕ ਹੈ।
Thank you ਜੀ।
ਓਕੇ ਜੀ, ਓਕੇ। ਤੁਹਾਡਾ ਵੀ thank you.
ਠੀਕ ਹੈ ਜੀ।
ਉਹ ਮੱਥਾ ਨਹੀਂ ਟੇਕਣਾ ਮੈਨੂੰ, ਮੱਥਾ ਨਹੀਂ ਟੇਕਣਾ।
ਠੀਕ ਹੈ ਵੀਰੇ। ਠੀਕ ਹੈ, ਓਕੇ, ਚੰਗਾ ਭਰਾ, ਵਧੀਆ ਲੱਗਿਆ ਮਿਲ ਕੇ। ਕੋਈ ਨਾ, ਜੀ ਯਾਤਰਾ
ਕੋਈ ਨਹੀਂ, ਨਾਨਕੇ ਪਿੰਡ ਜਾਓਗੇ ਤੇ ਯਾਰੀ ਵੀ ਇਹਨਾਂ ਦੇ ਵੀ ਜਾ ਆਇਓ।
ਉੱਥੇ ਜਾ ਕੇ ਮਿਲਾਂਗੇ।
ਹੋਰ ਚਲੋ।
ਗੱਲਾਂ ਕਰਦੇ ਰਹੇ ਆਪਾਂ।
ਇੱਥੇ ਫੇਰ ਫਾਟਕ ਲੱਗਾ ਹੋਇਆ। ਹੁਣ ਟ੍ਰੇਨ ਜਾਏਗੀ, ਫਿਰ ਫਾਟਕ ਖੁੱਲੇਗਾ।
ਬਹੁਤ ਵੱਡਾ ਬਣ ਜਾਣਾ ਸੰਨੀ।
ਕਿੰਨਾ ਕੁ ਵਧੀਆ ਲੱਗਾ ਸੀ ਰਿਤਿਕ? ਕਿੰਨਾ ਕੁ ਵਧੀਆ ਲੱਗਾ ਮਾਸੀ ਨੂੰ ਮਿਲ ਕੇ?
ਭੂਆ ਨੂੰ।
ਬਹੁਤ ਵਧੀਆ ਲੱਗਿਆ।
ਮਾਸੀ ਸੱਚ ਤੇਰੀ ਤੇ ਭੂਆ ਲੱਗਦੀ ਹੈ।
ਬਹੁਤ ਵਧੀਆ ਲੱਗਿਆ, ਕਾਫੀ ਟਾਈਮ ਬਾਅਦ ਮਿਲੇ।
ਛੋਟੇ ਛੋਟੇ ਸੀ ਨਾ ਜਦੋਂ ਤੁਸੀਂ ਮਿਲੇ ਸੀ।
ਭੂਆ ਨੇ ਤਾਂ ਮੈਨੂੰ ਪਛਾਣਿਆ ਹੀ ਨਹੀਂ।
ਨਹੀਂ ਤੇ ਡੈਡੀ ਦੇ ਫੋਨ।
ਵੀਡੀਓ ਬਣਾ ਲਾ ਮਾੜੀ ਜੀ ਮੈਂ ਤੁਹਾਡੀ। ਸਤਿ ਸ਼੍ਰੀ ਅਕਾਲ ਵੀਰ ਜੀ।
ਜੀ ਨੂੰ ਫੋਨ ਕੀਤਾ ਬੇਟੇ ਨੇ, ਕਹਿੰਦੇ ਵੀ ਅਸੀਂ ਬਾਹਰ ਕਿਤੇ ਵੀ 6 ਵਜੇ ਮਿਲਾਂਗੇ।
ਵੀਰ ਜੀ, ਸਾਡੀ ਬੇਟੀ ਤੁਹਾਡਾ ਵਲੌਗ ਵੇਖਦੀ ਹੈ ਔਰ ਬਹੁਤ ਲਾਈਕ ਕਰਦੀ ਹੈ, ਕਹਿੰਦੀ ਮੈਨੂੰ ਮਿਲਵਾ ਕੇ ਲਿਆਓ। ਅਸੀਂ ਪਹਿਲਾਂ ਪਿੰਡ ਚ।
ਮਾਫੀ ਮੰਗਦਾ ਸੀ ਨਾ, ਅੱਜ ਸਾਰਾ ਦਿਨ ਇੱਥੇ ਹੀ ਲੱਗ ਗਿਆ ਸਾਡਾ, ਹਾਲੇ ਵੀ ਏਸੀ ਚੱਲੇ ਨਹੀਂ ਹੈਗੇ।
ਹਾਂਜੀ, ਕਹਿ ਰਹੇ ਨੇ, ਕਹਿੰਦੇ ਟਾਈਮ ਨਹੀਂ ਹੈ ਉਹਨਾਂ
ਕਰਨਾ ਪੈਣਾ ਉਹਨਾਂ, ਫਿਰ ਕਿਤੇ ਉਹ ਕੋਡ ਭੇਜਣਾ, ਫਿਰ ਚੱਲਣੇ ਕਿਤੇ।
ਠੀਕ ਹੈ ਜੀ।
ਅਸੀਂ ਜੀ, ਅਸੀਂ ਉਹ ਠੀਕ ਠਾਕ ਜੀ।
ਇਹ ਸਾਡੇ ਮੰਮੀ ਨੇ, ਅਸੀਂ ਤੁਹਾਨੂੰ ਉੱਥੇ ਮਿਲੇ ਸੀ ਨਾ ਚੰਡੀਗੜ੍ਹ।
ਹਾਂਜੀ, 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 ਹਾਂਜੀ।
ਯਾਦ ਆ ਗਿਆ?
ਜੀ, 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 ਜੀ।
ਠੀਕ ਹੈ, ਹੋਰ ਸੁਣਾਓ ਦੀਦੀ, ਠੀਕ ਠਾਕ? ਤੇ ਕਿੱਥੇ ਘੁੰਮਣ ਗਏ ਹੋਏ ਸੀ ਤੁਸੀਂ ਅੱਜ?
ਅੱਜ ਇੱਥੇ ਆਏ ਸੀ ਅੱਜ।
ਅੱਜ ਅਸੀਂ ਪਿੰਡ ਗਏ ਸੀ ਨਾ, ਤੇ ਉੱਥੇ ਕਹਿ ਰਹੇ ਸੀ ਵੀ ਤੁਸੀਂ ਕਿਤੇ ਗਏ ਹੋਏ, ਘੁੰਮਣ ਗਏ ਪਹਾੜਾਂ ਦੇ ਵਿੱਚ।
ਹਾਂ, ਹਾਂ, ਹਾਂ।
ਨਹੀਂ, ਉਹ ਦੂਜੇ ਗਏ ਹੋਏ ਸੀਗੇ।
ਅੱਛਾ।
ਉਹਨਾਂ ਦੇ ਵੀ ਗਏ ਸੀ ਆਪਾਂ ਵੀ ਚਲੋ ਜੇ ਤੁਹਾਡਾ ਕੋਈ ਨੰਬਰ ਹੀ ਮਿਲ ਜਾਵੇ। ਫਿਰ ਆਪਾਂ ਕਿਹੜਾ ਮੁੰਡਾ ਨਿੰਮਾ ਕੀ ਨਾਂ?
ਅੱਛਾ, ਨਿੰਮੇ ਦਾ ਨੰਬਰ।
ਹਾਂਜੀ, ਉਹਨਾਂ ਨੇ ਦਿੱਤਾ ਨੰਬਰ, ਫਿਰ ਤਾਂ ਅਸੀਂ ਇੱਧਰ ਆਏ।
ਕੱਲ ਉਦਣ ਮੈਂ ਪੀਜੀ ਹੋ ਗਿਆ ਤਾਂ ਤੁਹਾਨੂੰ ਮਿਲਿਆ ਤਾਂ ਮੈਂ ਦਵਾਈ ਲੈਣ, ਦਿੱਕਤ ਜੀ ਚੱਲ ਰਹੀ ਹੈ ਜੀ।
ਅੱਛਾ, ਅੱਛਾ, ਠੀਕ ਹੈ।
ਹਾਂਜੀ, ਟਾਈਮ ਤਾਂ ਲੱਗ ਫਿਰ ਘਰ ਲੋਕ ਲੱਗਾ ਹੋਇਆ।
ਤੇ ਆਪਣੇ ਪਿੰਡ ਦੇ ਮੈਂ ਕਹਿੰਦਾ ਜਾਣਦਾ।
ਫਿਰ ਪਸ਼ੂ
ਆਪਣਾ ਮੇਜਰ ਤੇ ਪਾਲ
ਹੈ ਨੀ?
ਤੇ ਫਿਰ ਉਹਨਾਂ ਨੂੰ
ਹੋਰ ਸੁਣਾਓ ਦੀਦੀ?
ਹਾਂਜੀ, ਬਸ ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ। ਕਦੀ ਆਇਓ ਤੁਸੀਂ ਖੂਨੀ ਮਾਜਰੇ।
ਹਾਂ, ਜ਼ਰੂਰ, ਕੋਈ ਨਾ।
ਮੇਰੇ ਨਾਲ ਮਿਲਿਆ। 2 ਕਿਲੋਮੀਟਰ ਹੈ ਸਾਰਾ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਦੀਦੀ। Bye bye.
ਸਾਰਿਆਂ ਨੂੰ ਠੀਕ ਹੈ ਜੀ।
ਬਾਏ ਵੀਰੇ।
Bye bye.
ਅਸੀਂ ਘਰ ਆ ਗਏ ਸੀ ਤੇ ਜਸਮੀਤ ਲੈ ਕੇ ਆਈ ਹੈ ਗੋਲ ਗੱਪੇ। ਤੁਸੀਂ ਵੀ ਖਾਓ ਤੇ ਅਸੀਂ ਵੀ ਖਾ ਰਹੇ ਹਾਂ। ਰਿਤਿਕ, ਕਿਹੋ ਜਿਹੇ ਲੱਗੇ ਗੋਲ ਗੱਪੇ? ਕਿਹੋ ਜਿਹੇ ਲੱਗੇ ਜਾਨ ਮਾਲ ਵੀਰ ਜੀ ਨੂੰ ਮਿਲ ਕੇ? ਬੋਲੋ, ਬੋਲੋ। ਹੁਣ ਮੈਂ ਵੀ ਖਾ ਕੇ।